ਸਤਿ ਸ੍ਰੀ ਅਕਾਲ ਜੀ ਸਾਰੇ ਵੀਰਾਂ ਨੂੰ। Kuljinder Dairy Farming ਤੁਹਾਡਾ ਬਹੁਤ ਬਹੁਤ ਸਵਾਗਤ ਹੈ ਵੀਰ ਜੀ। ਅੱਜ ਦੀ ਵੀਡੀਓ ਦੇ ਵਿੱਚ ਇੱਕ ਗੱਭਣ ਝੋਟੀ ਆ, ਇੱਕ ਤੋਕੜ ਗੱਭਣ ਆ। ਆਓ ਇਹਨਾਂ ਬਾਰੇ ਲਈਏ ਵੀਰ ਹੁਣਾਂ ਕੋਲੇ ਸਾਰੀ ਜਾਣਕਾਰੀ। ਸਤਿ ਸ੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਕੁਲਜਿੰਦਰ ਜੀ, ਕੀ ਹਾਲ ਜੇ?
ਵਧੀਆ ਵੀਰ ਜੀ, ਠੀਕ ਠਾਕ, ਤੁਸੀਂ ਸੁਣਾਓ?
ਬਸ ਵਧੀਆ, ਤੁਸੀਂ ਸੁਣਾਓ?
ਵਧੀਆ।
ਚੱਲਦਾ ਕਾਰੋਬਾਰ ਵਧੀਆ ਚੱਲਦਾ ਵਾ?
ਵਧੀਆ ਵੀਰ ਜੀ, ਵਧੀਆ, ਬੜੀ ਕਿਰਪਾ ਵਾਹਿਗੁਰੂ ਦੀ। ਹਾਂਜੀ।
ਚੱਲਦਾ ਪਿਆ ਕਾਰੋਬਾਰ, ਹਨਾ?
ਹਾਂਜੀ, ਬਹੁਤ ਵਧੀਆ ਵੀਰ ਜੀ।
ਇਦਾਂ ਚੱਲਣਾ ਚਾਹੀਦਾ ਹੈ।
ਹਾਂਜੀ ਵੀਰ ਜੀ।
ਬਾਕੀ ਕੰਮ ਸਾਫ ਸੁਥਰਾ ਹੋਣਾ ਚਾਹੀਦਾ, ਫਿਰ ਹਮੇਸ਼ਾ ਚੱਲਦਾ ਵਾ।
ਬਿਲਕੁਲ, ਬਿਲਕੁਲ ਵੀਰ ਜੀ।
ਸਮਾਂ ਚੱਲਦਾ ਵਾ।
ਬਿਲਕੁਲ ਜੀ, ਸੱਚਾਈ ਲੰਮਾ ਟਾਈਮ ਆ ਵੀਰ ਜੀ, ਹਨਾ ਜੀ? ਤੇ ਆਪਣਾ
ਹਰ ਇੱਕ ਵੀਰ ਭੈਣ ਭਰਾ ਨੂੰ ਪਰਖ ਆ ਜਿੰਨੇ ਵੀ ਡੰਗਰ ਲੈਣਾ ਵਾ।
ਬਿਲਕੁਲ, ਬਿਲਕੁਲ ਜੀ ਵੀਰ ਜੀ, ਬਿਲਕੁਲ ਜੀ।
ਨਾਮ ਅਵਤਾਰ ਸਿੰਘ ਜੀ।
ਹਾਂਜੀ।
ਪਿੰਡ ਬੋੜੇਵਾਲ ਕੰਗ।
ਹਾਂਜੀ।
ਤਹਿਸੀਲ ਮਜੀਠਾ, ਜ਼ਿਲ੍ਹਾ ਅੰਮ੍ਰਿਤਸਰ।
ਠੀਕ ਹੈ ਵੀਰ ਜੀ।
ਫੋਨ ਨੰਬਰ ਹੈਗਾ 9463526806।
ਠੀਕ ਹੈ ਜੀ।
ਹਾਂਜੀ।
ਦੋ ਡੰਗਰ ਆ ਆਪਣੇ ਕੋਲ ਪਸ਼ੂ ਵੀਰ ਜੀ?
ਆਪਣੇ ਕੋਲ ਦੋ ਝੋਟੀਆਂ ਜੀ ਅੱਜ।
ਅੱਛਾ ਜੀ।
ਇੱਕ ਤੇ ਗੱਭਣ ਤਿਆਰ ਹੈ, ਇੱਕ ਤੋਕੜ ਗੱਭਣ ਹੈ, ਪਿਓਰ ਨੀਲੀ ਦੀ ਝੋਟੀ।
ਠੀਕ ਹੈ ਜੀ।
ਪਹਿਲਾਂ ਤੋਕੜ ਗੱਭਣ ਵਿਖਾ ਦਈਏ।
ਹਾਂਜੀ, ਇਹ ਤੋਂ ਕਰਦੇ ਸ਼ੁਰੂ। ਇਹਦੇ ਬਾਰੇ ਵੀਰ ਜੀ ਦੱਸੋ।
ਇਹਨੇ ਤੀਜਾ ਸੂਆ ਸੂਣਾ ਐਰਕਾਂ।
ਇਹ ਤੀਜਾ ਸੂਆ ਆ।
ਵੇਖੋ ਝੋਟੀ ਫੇਸ ਕੁਆਲਿਟੀ ਕੀ ਲੇਵਾ।
ਠੀਕ ਹੈ ਜੀ।
14-15 ਕਿਲੋ ਦਾ ਰਿਕਾਰਡ ਇਹਦਾ ਪਹਿਲੇ ਦੂਜੇ ਸੂਏ ਦਾ।
ਠੀਕ ਹੈ ਵੀਰ ਜੀ।
ਵੇਖੋ ਲੇਵਾ ਕੀ ਲੱਗਾ।
ਵੇਖੋ ਵੀਰ ਜੀ, ਕਿਆ ਬਾਤਾਂ ਆ ਲੇਵੇ ਵਾਲੀਆਂ ਦੇ।
ਸਿਰਫ 2 ਜਾਂ 3 ਦਿਨ ਲੈ ਜਾਊਗੀ।
ਖੋਲੋ ਵੀਰ ਜੀ। 2-3 ਦਿਨ ਲੈ ਜੂ, ਹਨਾ ਜੀ?
ਹਾਂ।
ਠੀਕ ਹੈ ਜੀ।
ਬਾਕੀ ਆ ਜਿਹੜੀ ਚੋਣ ਲੱਗੀ ਥੱਲੇ।
ਬਿਲਕੁਲ ਚੰਗੇ ਦੁੱਧ ਵਾਲੀ ਦੱਸਦਾ ਵੀਰ, ਚੰਗੇ ਲੇਵੇ ਵਾਲੀ ਮੈਂਹ ਆ। ਤੋਰੋ ਵੀਰ ਜੀ।
14-15 ਕਿਲੋ ਸੌਖਾ ਭਰੀ ਜਾਊਗੀ।
ਅੱਛਾ ਜੀ। ਆ ਵੇਖੋ ਵੀਰ ਜੀ।
ਵੀਰ ਨੇ ਆਪਣੇ ਪਰਖ ਕਰ ਹੀ ਲੈਣੀ ਹੈ ਜਿਹਨਾਂ ਨੂੰ ਪਤਾ ਵਾ।
ਬਿਲਕੁਲ, ਬਿਲਕੁਲ ਜੀ। ਕਿਹੜੇ ਵੀਰ ਨੇ ਪਸ਼ੂ ਰੱਖੇ ਆ, ਉਹਨਾਂ ਨੂੰ ਪਤਾ ਹੈ ਕਿ ਝੋਟੀ ਦੇ ਕੀ ਰੰਗ ਆ, ਦੁੱਧ ਵਾਲੀ ਆ, ਬਿਲਕੁਲ ਲੇਵਾ ਲੂਵਾ ਚੰਗਾ ਆ।
ਸਿੰਗ ਵੇਖੋ ਕੀ ਲੱਗਾ।
ਬਿਲਕੁਲ ਜੀ।
ਆ ਛੋਟਾ ਸਿੰਗ ਬਿਲਕੁਲ।
ਪਿਛਲੇ ਸੂਏ ਦਾ ਕੀ ਦੱਸਦੇ ਵੀਰ ਜੀ ਰਿਕਾਰਡ ਇਹਦਾ?
15 ਕਿਲੋ ਆਰਾਮ ਨਾਲ ਕੱਢਿਆ ਨੇ ਜੀ।
ਇਹ 14-15 ਕਿਲੋ ਦੀ ਚੁਵਾਈ ਕਰਾਈ ਆ। ਵੇਖੋ ਵੀਰ ਜੀ, ਬਾਕੀ ਲੇਵਾ ਵੀ ਦੱਸਦਾ ਪਿਆ ਵਾ, ਇਹ 2-3 ਦਿਨ ਬਾਕੀ ਆ।
ਬਾਕੀ ਪਲੀ ਵੇਖੋ ਕਿੱਦਾਂ ਵਾ ਜੀ।
ਬਿਲਕੁਲ ਜੀ, ਪਤਲੇ ਪਤਲੇ ਚੰਮ ਦੀ ਆ। ਨਿਸ਼ਾਨੀਆਂ ਵੀਰ ਜੀ ਸਾਰੀਆਂ ਦੁੱਧ ਵਾਲੀਆਂ ਮੈਂਹ ਦੀਆਂ, ਲੇਵਾ ਦੁੱਧ ਵਾਲਾ, ਬਿਲਕੁਲ ਹੀ ਪਤਲੇ ਚੰਮ ਚ ਆ। ਚੰਗੀ ਮੈਂਹ ਆ ਜੀ, ਪਿੱਠ ਪੁੜੇ ਵਾਲੀ ਆ।
ਤੇ ਸਿੰਗਲ ਹੱਡੀ, ਪੂਰੀ ਵੱਡੀ ਮੱਝ ਆ।
ਬਿਲਕੁਲ ਜੀ, ਬਿਲਕੁਲ ਜੀ। ਥਣ ਥੁਣ, ਥਣ ਵੀ ਬਹੁਤ ਚੰਗਾ ਲੱਗਿਆ, ਚੰਗੀ ਮੈਂਹ ਆ ਜੀ। ਸਿੰਗ ਦੀ ਕੁਆਲਿਟੀ ਬਹੁਤ ਚੰਗੀ ਆ, ਥਣ ਥੁਣ ਬਹੁਤ ਵਧੀਆ ਲੱਗਾ। ਵੇਖੋ ਵੀਰ ਜੀ।
ਮਿਲਕ ਵੇਨ ਵੇਖੋ ਕਿੱਦਾਂ ਲੱਗੀ ਗਾ।
ਬਿਲਕੁਲ ਜੀ, ਸਾਰੀਆਂ ਨਿਸ਼ਾਨੀਆਂ ਦੁੱਧ ਵਾਲੀਆਂ ਜੀ।
ਇਹ 'ਚ ਦੁੱਧ ਹੀ ਆਉਣਾ ਵਾ।
ਬਿਲਕੁਲ, ਬਿਲਕੁਲ ਵੀਰ ਜੀ, ਬਿਲਕੁਲ। ਆ ਵੇਖੋ ਵੀਰ ਜੀ।
ਲੇਵਾ ਜਿੰਨਾ ਵੀ ਪਛਾਣ ਨੂੰ ਲੇਵਾ ਵਾ।
ਬਿਲਕੁਲ ਜੀ।
ਓਨਾ ਹੀ ਗਾਂਹ, ਓਨਾ ਹੀ ਪਛਾਣ ਲੇਵਾ।
ਬਿਲਕੁਲ ਜੀ, ਸਾਰੀਆਂ ਨਿਸ਼ਾਨੀਆਂ ਵੀਰ ਜੀ ਵੇਖੋ ਦੁੱਧ ਵਾਲੀਆਂ ਨੇ। ਚੰਗੀ ਝੋਟੀ ਆ, ਸਿੰਗ ਦੀ ਕੁਆਲਿਟੀ ਵੀ ਚੰਗੀ ਆ। ਬਾਕੀ ਵੀਰ ਜੀ ਚੰਗਾ ਪਸ਼ੂ ਲੈ ਕੇ ਆਉਂਦੇ ਆ ਜਦੋਂ ਲੈ ਕੇ ਆਉਂਦੇ ਆ।
ਮਾਲ ਤੈਨੂੰ ਪਤਾ ਮਾੜਾ ਲਈਦਾ ਨਹੀਂਗਾ।
ਬਿਲਕੁਲ ਜੀ।
ਹਰ ਵਕਤ ਚੰਗਾ ਮਾਲ ਹੁੰਦਾ ਆਪਣੇ ਕੋਲ ਜਦੋਂ ਹੋਵੇ।
ਹਾਂਜੀ ਵੀਰ ਜੀ, ਕੀ
ਕੱਲ੍ਹ ਚ ਛੇ ਪਾਉਣੇ ਆ, ਕੱਲ੍ਹ ਚਾਰ ਮੱਝਾਂ ਇੱਕੋ ਬੰਦਾ ਲੈ ਗਿਆ ਸੀਗਾ।
ਅੱਛਾ ਜੀ।
ਹਾਂ, ਫਿਰ ਦੋ ਹੀ ਰਹਿ ਗਏ, ਮੈਂ ਤੁਹਾਨੂੰ ਕਿਹਾ ਸੀ, ਮੈਂ ਚੱਲ ਦੋਵਾਂ ਦੀ ਬਣਾ ਲੈਨੇ ਆ।
ਬਿਲਕੁਲ, ਬਿਲਕੁਲ।
ਹਾਂ।
ਵੀਰ ਜੀ, ਕੀ ਰੇਟ ਆ ਇਹਦਾ?
ਕੁਲਜਿੰਦਰ ਜੀ, ਮੁੱਲ ਜਾਇਜ਼ ਹੀ ਕਰਨਾ, ਮੁੱਲ ਭਾਵੇਂ 1.15 ਕਰ ਲਈਏ।
ਹਾਂਜੀ।
1.10 ਦੀ ਦੇ ਦਈਏ।
ਨਹੀਂ, ਹੋਰ ਜਾਇਜ਼ ਕਰ ਲਓ ਵੀਰ ਜੀ, ਜਿਹੜੇ ਜਲਦੀ ਜਲਦੀ ਵਿਕ ਜਾਣ, ਹਨਾ ਜੀ?
1.7 ਦੀ ਦੇ ਦਾਂਗੇ।
ਪੂਰੇ 1.5 ਦੀ ਦੇ ਦਿਓ ਵੀਰ ਜੀ।
ਇੱਕ ਪੰਜ ਦੇ ਦੇ, ਚਲੋ ਚਲੋ ਕਹਿ ਤਾਂ ਪੰਜ ਦੇ ਦਾਂ, ਬਾਕੀ ਵੇਖੋ ਮੱਝ ਕਿੱਦਾਂ ਦੀ ਜੇ।
ਹਾਂਜੀ ਬਿਲਕੁਲ ਜੀ। ਵੇਖੋ ਜੀ, 1.5 ਦੀ ਵੀਰ ਜੀ ਨੂੰ ਆਂਦੇ ਦੇ ਦਾਂਗੇ, ਚੰਗੀ ਝੋਟੀ ਆ ਜੀ।
ਕੋਈ ਵੀਰ ਵੇਚਣ ਵਾਲਾ ਵੀ ਖੜ ਕੇ ਵੇਚ ਸਕਦਾ ਜਾ ਕੇ, ਜਿਹੜੀ ਗੱਲ ਹੈ।
ਬਿਲਕੁਲ ਜੀ, ਖੁੱਲੇ ਲੇਵੇ ਦੀ ਮਾਲਕ ਆ, ਚੰਗੀ ਆ ਜੀ, ਦੁੱਧ ਵਾਲੀ ਆ ਜੀ।
ਇੱਕ
ਠੀਕ ਹੈ ਵੀਰ ਜੀ, 1.5 ਚ ਵੀਰ ਜੀ ਆਏ ਗਏ ਵੀਰ ਦਾ ਹੋਰ ਮਾਨਤਾਨ ਕਰ ਦਿਓ।
ਕੋਈ ਨਹੀਂ, ਕਰ ਦਾਂਗੇ ਥੋੜਾ ਬਹੁਤਾ ਮਾਨਤਾਨ।
ਠੀਕ ਹੈ ਜੀ। ਵੇਖੋ ਜੀ, ਜਾਇਜ਼ ਮੁੱਲ ਕਰਤਾ ਵੀਰ ਜੀ ਨੇ।
ਜਦੋਂ ਤੁਸੀਂ ਕਹਿ ਤਾ ਘਰੋਂ ਵੀ ਮੋੜਨਾ ਉਹਦਾ ਮੁੱਲ ਆਪਾਂ ਭਾਵੇਂ ਜਾਇਜ਼ ਕਰਦੇ ਭੈਣ ਭਰਾ ਹਰ ਇੱਕ ਨਹੀਂ।
ਬਿਲਕੁਲ ਜੀ, ਬਿਲਕੁਲ ਜੀ। ਵੇਖੋ ਜੀ।
Kuljinder ਜੀ, ਆਹ ਨੀਲੀ ਦੀ ਪਿਓਰ ਝੋਟੀ ਆ, ਦੂਜਾ ਸੂਆ,
ਅੱਛਾ ਜੀ, ਆ ਨੀਲੀ ਚ ਆ ਗਈ।
ਫੇਸ ਕੁਆਲਿਟੀ ਪਿਓਰ ਨੀਲੀ ਦੀ, ਅਸਲ ਨੀਲੀ ਦੀ।
ਠੀਕ ਹੈ ਜੀ।
ਇਹ 4 ਮਹੀਨਿਆਂ ਦੀ ਗੱਭਣ ਜੇ।
4 ਮਹੀਨਿਆਂ ਦੀ ਗੱਭਣ ਆ।
ਹਾਂ, ਤੇ ਥਣ ਲਿਆ ਵੇਖੋ ਕੀ ਇਦਾਂ ਦਾ, ਤੇ ਦੋਵੇਂ ਟਾਈਮ ਮਿਲਦੀ ਆ 7 ਕਿਲੋ ਦੁੱਧ ਦੇ ਥੱਲੇ।
ਬਿਲਕੁਲ ਜੀ, ਬਹੁਤ ਸਾਫ ਆ। 7 ਕਿਲੋ ਦੁੱਧ ਆ।
ਹਾਂ, ਆਹ ਕੱਟਾ ਜਿਹਾ ਮਗਰ ਦੇ
ਠੀਕ ਹੈ ਜੀ। ਇਹ ਉਹ ਕੱਟਾ ਗਿਆ। ਠੀਕ ਹੈ ਜੀ, ਖੋਲੋ ਖੋਲੋ।
ਇਹਨੂੰ ਥਣਾ ਵਿਖਾ, ਥਣਾ ਚ ਨਹੀਂ ਆਏ, ਆਪਾਂ ਬੱਚਾ ਲਾ ਕੇ ਵਿਖਾਉਣਾ ਵਾ। ਵੇਖ ਥਣ ਪਹਿਲਾਂ ਵਿਖਾ ਦਿਓ।
ਬਿਲਕੁਲ ਜੀ।
ਇਹ ਜਿੰਨੀ ਮੱਝ ਖਾਂਦੀ ਹੈ ਨਾ ਦੁੱਧ, ਇਹਨੇ ਕਿਲੋ 2 ਕਿਲੋ ਵੱਧ ਜਾਣਾ ਜੇ।
ਠੀਕ ਹੈ ਵੀਰ ਜੀ।
ਇਹ ਸਾਡੇ ਕੋਲ ਕੱਲ੍ਹ ਹੀ ਆਈ ਆ।
ਬਿਲਕੁਲ। ਵੇਖੋ ਵੀਰ ਜੀ, ਚੰਗੀ ਝੋਟੀ ਆ, ਲੇਵੇ ਲੂਵੇ ਵਾਲੀ, ਇਹ ਵੀ ਦੁੱਧ ਚੰਗਾ। ਬਾਕੀ ਵੀਰ ਜੀ ਇਹਦੇ ਬੱਚਾ ਲਾ ਕੇ ਵਿਖਾ ਦਿੰਨੇ ਆ।
ਕੱਟੇ ਨੇ ਦੋਵੇਂ ਟਾਈਮ।
ਇਹ ਕੱਟੇ ਦੇ ਦੋਵੇਂ ਟਾਈਮ ਵੀਰ ਜੀ ਮਿਲਦੀ ਆ।
ਹਾਂ
ਠੀਕ ਹੈ ਜੀ। ਇਹਨੇ ਸੱਜਰ ਨੇ ਵੀਰ ਜੀ ਚੰਗਾ ਦੁੱਧ ਚਵਾਇਆ ਹੋਊ।
Kuljinder ਜੀ, ਦੁੱਧ ਨੇ ਸੱਜਰ ਨੇ ਨਾ 12 ਤੋਂ ਬਾਹਰ ਹੀ ਲਾਇਆ ਨਾਰਮਲ ਦੀ ਸੇਵਾ ਤੇ।
12 ਤੋਂ ਬਾਹਰ ਦੁੱਧ ਦੇਈ ਗਈ ਹੈ ਨਾ ਜੀ।
ਹਾਂ, ਬਾਕੀ ਉਹਨਾਂ ਬਿਨਾਂ ਜੋ ਤੁਹਾਨੂੰ ਪਤਾ ਘਰਾਂ ਵਾਲੇ ਕਿਸੇ ਵੰਡ ਵੁੰਡ ਨਹੀਂ ਪਤਾ, 2 ਦਿਨ ਹੋਏ ਮੇਰੇ ਥੋੜੀ ਵੰਡ ਬੜਾ ਖਾਂਦੀ ਆ, ਤੇ ਕਿਲੋ ਦੁੱਧ ਵੱਧ ਗਈ ਹੋਰ ਇਹਨੇ ਵੱਧ ਜਾਣਾ ਦੁੱਧ ਜਿੰਨਾ ਖਾਂਦੀ ਪੀਂਦੀ ਹੈ।
ਠੀਕ ਹੈ ਜੀ। ਬਿਲਕੁਲ।
ਬਾਕੀ ਨਸਲ ਜਾਤ ਬੜੀ ਆ।
ਅੱਛਾ ਜੀ। ਹਾਂਜੀ ਹਾਂਜੀ।
ਬਾਕੀ ਧਾਰ ਤੇ ਆਪਾਂ ਕੱਟਾ ਨਾ ਵੀ ਛੱਡੋਗੇ ਨਾ, ਧਾਰ ਤੇ ਵੀ ਆ ਜਾਂਦੀ ਹੈ।
ਅੱਛਾ ਜੀ।
ਮੈਂ ਆਪਾਂ ਬੱਚੇ ਨੇ ਲਈ ਇਦਾਂ ਹੀ।
ਬਿਲਕੁਲ। ਠੰਡੀ ਸੀਲ ਆ ਵੀਰ ਜੀ, ਆਂਦੇ ਦੱਸਦੇ ਆ ਦੋਵੇਂ ਟਾਈਮ ਬੱਚੇ ਤੇ ਮਿਲਦੀ ਆ, ਨਾਲ ਗੱਭਣ ਆ, ਦੁੱਧ ਵੀ ਚੰਗਾ ਆ, ਚੰਗੀ ਚਵਾਈ ਵਾਲੀ ਆ ਵੀਰ ਜੀ ਦੱਸਦਾ।
ਰੋਕ ਨਾ ਮਾੜੀ, ਚਲੋ ਵਿਖਾਓ।
ਵੇਖੋ ਵੀਰ ਜੀ, ਕਰੋ ਦਰਸ਼ਨ।
ਵੇਖੋ ਥਾਣ,
ਠੀਕ ਹੈ ਜੀ।
ਜਦੋਂ ਪਸਮਾ ਲਾਉਂਦੇ ਚੀਜ਼ ਹੀ ਹੋਰ ਬਣ ਜਾਂਦੀ ਹੈ।
ਬਿਲਕੁਲ। ਮਾਰੋ ਧਾਰਾਂ ਵੀਰ ਜੀ, ਮਾਰੋ।
ਧਾਰ ਤੇ Kuljinder ਜੀ ਇਦਾਂ ਭਾਵੇਂ ਨਿਆਣਾ ਬਹਿ ਥੱਲੇ,
ਚੰਗਾ ਪੋਲਾ ਚਵਾ ਲੱਗਿਆ।
ਬਹੁਤ ਹੀ ਵੇਖੋ ਚਾਈ
ਠੀਕ ਹੈ ਵੀਰ ਜੀ।
ਮੋਗਾ ਆ ਗਿਆ।
ਠੀਕ ਹੈ ਜੀ। ਦੂਜੇ ਥਣਾਂ ਦਾ ਵੀ ਵਿਖਾ ਦਿਓ।
ਵੇਖੋ ਵੀਰ ਜੀ,
ਜਿਹੜਾ ਵੀਰ ਭਰਾ ਲੈ ਯਾਦ ਕਰੋ ਵੀ ਝੋਟੀ ਆਈ ਹੈ, ਠੀਕ ਹੈ।
ਬਿਲਕੁਲ ਜੀ, ਠੀਕ ਹੈ ਜੀ, ਤੋਰੋ ਵੀਰ ਤੋਰੋ।
ਚਵਾਈ ਇਦਾਂ ਦੀ ਹੈ।
ਵੇਖੋ ਵੀਰ ਜੀ, ਚਵਾ ਵੀ ਚੰਗਾ ਲੱਗਿਆ, ਬੱਚਾ ਮਗਰ ਆ, ਦੋਵੇਂ ਟਾਈਮ ਬੱਚੇ ਤੇ ਮਿਲਦੀ ਆ ਵੀਰ ਦੱਸਦਾ, ਨਾਲ ਗੱਬਣ ਆ। ਦੁੱਧ ਕਿੰਨਾ ਵੀਰ ਜੀ ਦੱਸਣ ਦੇ ਸੀਗੇ?
ਦੁੱਧ 7 ਕਿਲੋ ਆਪਾਂ 6 ਕਰਕੇ ਭਾਅ ਦੇ ਦਈਏ।
ਠੀਕ ਹੈ ਜੀ, 7 ਕਿਲੋ ਦੁੱਧ ਵੀਰ ਦੱਸਦਾ, 6 ਕਿਲੋ ਵੀਰ ਕਹਿੰਦਾ ਮੰਨ ਕੇ ਚੱਲਿਓ। ਚੰਗੀ ਝੋਟੀ ਆ, ਲੰਮੀ ਬੇਲ ਦੀ ਆ, ਨੀਲੀ ਰਾਵੀ ਚ ਪੱਖ ਰੱਖ ਗਈ ਆ।
ਦੁੱਧ Kuljinder ਜੀ, ਦੁੱਧ ਇਹਨੇ ਵੱਧ ਜਾਣਾ ਵੇ।
ਤੋਰੋ। ਠੀਕ ਹੈ ਜੀ। ਵੇਖੋ ਵੀਰ ਜੀ, ਥਣ ਵੇਖੋ ਕੱਢਿਆ, ਕਿਆ ਬਾਤਾਂ ਕੱਢੀਆਂ, ਕਲਮ ਨੌਕ ਵਾਲਾ ਥਣ ਕੱਢਿਆ ਜੀ।
ਗਾਂ ਨੇ ਜਿਹੜੀ ਬਾਤ ਨਾ ਉਹ ਫਿਰ ਬਾਜ਼ਾਰ ਬੜਾਣਾ
ਵੇਖੋ, ਕਰੋ ਦਰਸ਼ਨ।
ਥਣ ਵਿੱਚ ਜਾਪਦੀ ਕਿ ਨਹੀਂ ਹੁਣ ਮੱਝ।
ਬਿਲਕੁਲ ਜੀ, ਬਿਲਕੁਲ ਵੀਰ ਜੀ,
ਆਏ ਵੇਖੋ ਥਣ Kuljinder ਜੀ,
ਬਿਲਕੁਲ। ਵੇਖੋ ਵੀਰ ਜੀ, ਥਣ ਵੀ ਨੌਕ ਵਾਲਾ ਲੱਗਿਆ, ਬਿਲਕੁਲ ਸਾਫ਼ ਲੇਵੇ ਦੀ ਆ ਜੀ।
ਐ ਵੱਖਰਾ ਨੋਕ ਵਾਲਾ ਥਣ ਬਿਲਕੁਲ। ਪੂਰੀ ਵੱਡੀ ਮੱਝ ਆ, ਕੋਈ ਛੋਟੀ ਜਿਹੀ ਨਹੀਂ ਗੀ।
ਠੀਕ ਹੈ ਜੀ, ਠੀਕ ਹੈ ਜੀ। ਬਾਕੀ ਦੋਵੇਂ ਟਾਈਮ ਵੀਰ ਜੀ ਬੱਚੇ ਤੇ ਮਿਲਦੀ ਹੈ।
ਦੋਵੇਂ ਟਾਈਮ Kuljinder ਜੀ।
ਅੱਛਾ ਜੀ।
ਹਾਂ
ਤੇ ਵੀਰ ਜੀ ਕੀ ਮੁੱਲ ਆ ਇਹਦਾ?
Kuljinder ਜੀ, ਮੁੱਲ ਜਾਇਜ਼ ਹੀ ਆ, ਵੱਡੀ ਮੱਝ ਆ।
ਹਾਂਜੀ,
ਮੁੱਲ ਕੋ 85 ਨਹੀਂ ਕਰਨਾ, 80 ਦੇ ਦਈਏ।
80 ਦੀ,
ਹਾਂ Kuljinder ਜੀ, ਇਹ 3000 ਸ਼ਾਇਦ 3 ਘੱਟ 80 ਦੇ ਦਾਂਗੇ, 70,000 ਦੀ ਮੱਝ ਦੇ ਦਾਂਗੇ Kuljinder ਜੀ।
77 ਦੀ, ਪੂਰੇ 75 ਜੀ ਵੀਰ ਜੀ ਜਾਂਦੇ ਹੋ ਜੀ।
ਹਾਂ 75 ਦੇ ਦਈਏ।
ਹਾਂਜੀ, ਜਾਇਜ਼ ਹੀ ਰੱਖਿਆ ਕਰਿਓ ਤੁਸੀਂ ਵੀਰ ਜੀ, ਵੇਖੇ ਜਲਦੀ ਵੇਖਦਾ ਹਨੇ।
ਬਿਲਕੁਲ ਠੀਕ ਆ Kuljinder, ਤੁਸੀਂ ਕਹਿ ਤਾ 75 ਦੇ ਦਾਂਗੇ, ਪਰ ਵੇਖੋ ਮੱਝ ਪੂਰੀ ਵੱਡੀ ਆ।
ਨਹੀਂ, ਮਾਝਾ ਰੱਖਦੀ ਹੱਕ ਵੀਰ ਜੀ, 80 82 ਦਾ ਰੱਖਦੀ ਹੱਕ, ਬਸ 75,000 ਦੀ ਪੂਰੀ ਜਾਣ ਦਿਓ।
ਬਾਕੀ ਤੁਹਾਡਾ ਨਹੀਂ ਮਾਨ। ਇੱਧਰ ਆ ਵਿਖਾਇਓ ਲਾਗੇ, ਆਹ ਚੀਜ਼ਾਂ ਨਹੀਂ ਲੱਭਦੀਆਂ ਪੈਸੇ ਜੋ ਚੀਜ਼ ਲੱਗੀ ਗਾੜੀ
ਬਿਲਕੁਲ ਜੀ, ਆਹ ਵੇਖੋ ਜੀ, ਬਿਲਕੁਲ ਜੀ, 75,000 ਦੀ ਵੀਰ ਜੀ ਜਾਣ ਦਿਓ ਹੁਣ। ਹਾਂ ਨਾ ਹਨਾ ਜੀ, ਕੋਈ ਵੀਰ ਇੱਥੇ ਚੱਲ ਕੇ ਆਊ ਤਾਂ ਹੋਰ ਮਾਨਤਾਨ ਕਰ ਦਿਓ।
ਦੇ ਦਾਂਗੇ Kuljinder ਜੀ, 75 ਦੇ ਦਾਂਗੇ। ਕੋਈ ਨਾ, ਉਹਦਾ ਮਾਨਤਾ ਵੀਰ ਦਾ ਕਰਾਂਗੇ ਫੁੱਲ, ਜਿਹੜੀ ਗੱਲ ਹੈ।
ਠੀਕ ਹੈ ਜੀ। ਵੇਖੋ ਵੀਰ ਜੀ, ਬਿਲਕੁਲ ਜੀ, ਤੋਕੜ ਗੱਬੜ ਆ, ਮਗਰ ਬੱਚਾ ਆ, ਦੋਵੇਂ ਟਾਈਮ ਬੱਚੇ ਤੇ ਮਿਲਦੀ ਆ।
ਜਿੰਨਾ ਵੀ ਆਪਣਾ ਗੁੰਜਾਇਸ਼ ਨੇ ਉਹ ਕਰ ਦਾਂਗੇ ਹੋਰ।
ਬਾਕੀ ਥਣ ਵੀਰ ਜੀ ਚੈੱਕ ਕਰੋ ਇਹਦੇ, ਬਹੁਤ ਵਧੀਆ ਥਣ ਕੱਢਿਆ, ਚੰਗੀ ਸ਼ਾਨਦਾਰ ਆ, ਸਾਫ ਹਵਾਨੇ ਦੀ ਆ। ਵੇਖੋ ਵੀਰ ਜੀ।
ਐ ਕੋਈ ਸਾਈਡ ਨਹੀਂ, ਕੋਈ ਐ ਬਿਲਕੁਲ ਬਰਾਬਰ ਹਲੇਵਾ।
ਠੀਕ ਹੈ ਜੀ, ਬਿਲਕੁਲ ਜਾਇਜ਼ ਮੁੱਲ ਵੀਰ ਨੇ ਕੀਤਾ, 75,000 ਦੀ ਵੀਰਾਂ ਦੇ ਦੇ ਦਾਂਗੇ ਝੋਟੀ, ਤੋਕੜ ਗੱਬਣਾ।
ਬਾਕੀ
ਬਾਕੀ ਇੱਕ ਗੱਬਣਾ, ਉਹ ਵੀਰ ਕਹਿੰਦਾ ਸੀ ਇੱਕ ਪੰਜ ਦੀ ਦੇ ਦਾਂਗੇ, ਚੰਗੇ ਲੇਵੇ ਦੀ ਮਾਲਕ ਆ। ਵੀਰ ਜੀ ਜੇ ਕੋਈ ਜੋੜਾ ਹੀ ਪਾ ਲੂ,
ਜੋੜਾ ਪਾ ਲਓ ਵੀਰ ਭਰਾ ਦਾ ਕੋਈ ਦਾ ਮਾਨਤਾਨ ਹੋਰ ਕਰ ਦਾਂਗੇ ਜਿੰਨਾ ਵੀ ਨਿਕਲੂਗਾ।
ਜੋੜੇ ਜੇ ਵੀਰ ਜੀ 2000 ਹੋਰ ਛੱਡ ਦਿਓ, 2000 ਹੋਰ ਮਾਨਤਾਨ ਕਰ ਦਿਓ।
ਛੱਡ ਦਾਂ Kuljinder ਜੀ। ਹਾਂ ਛੱਡ, ਜੇ ਕੋਈ ਜੋੜਾ ਇਕੱਠਾ ਲੂ ਕਰ ਦਾਂਗੇ।
ਬਿਲਕੁਲ ਬਿਲਕੁਲ।
ਹਾਂ ਬਾਕੀ ਭਾਅ ਬਿਲਕੁਲ ਛੋਟੇ ਛੋਟੇ ਜਾਇਜ਼ ਪਾਏ ਆਪਾਂ ਦੇਣ ਵਾਲੇ।
ਬਾਕੀ ਵੀਰ ਜੀ ਵੇਖੋ ਬਾਜ਼ਾਰ, ਬਿਲਕੁਲ ਜੀ, ਤੁਹਾਡਾ ਬਾਜ਼ਾਰ ਨੂੰ ਮੁੱਲ ਵੀਰ ਜੀ ਜਾਇਜ਼ ਹੁੰਦਾ ਆ, ਚਲੋ ਤਾਂ ਹੀ ਜਲਦੀ ਪਸ਼ੂ ਵਿਕਦਾ ਹੈ ਨਾ ਜੀ।
ਮਤਲਬ ਪੰਜਾਬ ਚ ਐਡੀ ਮੱਝ ਨਹੀਂ ਆਉਂਦੀ ਇੱਕ ਪੰਜ ਦੀ, ਅਸੀਂ ਥੋੜਾ ਥੋੜਾ ਨਫੇ ਤੋਂ ਮੱਝ ਪਾਈ ਜਿਹੜੀ ਗੱਲ ਆ।
ਬਿਲਕੁਲ ਬਿਲਕੁਲ ਜੀ, ਬਿਲਕੁਲ ਜੀ, ਠੀਕ ਹੈ ਜੀ।
ਆ ਕਰੋ ਚੈੱਕ ਵੀਰ ਜੀ।
ਬਾਕੀ ਕੋਈ ਵੀਰ ਭਰਾ ਆਵੇ, ਤਸੱਲੀ ਕਰਕੇ ਪਾਸ ਕਰਕੇ ਖੜੇ ਆਪਣੇ। ਜੇ ਕੋਈ ਆਨਲਾਈਨ ਮੰਗਾਊ ਤਾਂ ਆਪਾਂ ਜੋ ਕੁਛ ਦੱਸਾਂਗੇ ਉਹੀ ਨਿਕਲੂਗਾ।
ਠੀਕ ਹੈ ਵੀਰ ਜੀ। ਠੀਕ ਹੈ ਵੀਰ ਜੀ।
ਹਾਂ, ਪਿੰਡ ਨਾਂ ਅਵਤਾਰ ਸਿੰਘ ਜੀ, ਪਿੰਡ ਬੋੜੇਵਾਲ ਕੰਗ, ਤਹਿਸੀਲ ਮਜੀਠਾ, ਜ਼ਿਲ੍ਹਾ ਅੰਮ੍ਰਿਤਸਰ।
ਆਪ ਪਿੰਡ ਦੱਸ ਦਿਓ ਫਿਰ। ਹਾਂਜੀ। ਫੋਨ ਨੰਬਰ ਦੱਸ ਦਿਓ।
ਫੋਨ ਨੰਬਰ 9465526806।
ਠੀਕ ਹੈ ਵੀਰ ਜੀ। ਸਾਰੇ ਵੀਰਾਂ ਨੂੰ ਇਹੋ ਬੇਨਤੀ ਹੈ ਕਿ ਵੀਰ ਜੀ, ਇੱਕ ਟਾਈਮ ਪਸ਼ੂ ਦੇ ਲਾਗੇ ਜ਼ਰੂਰ ਆਓ, ਆਪਣੀ ਚਵਾਈ ਕਰੋ, ਪਾਸ ਕਰੋ। ਉਹ ਵੀਰ ਜੀ ਤੁਹਾਡਾ ਇੱਕ ਵਾਰੀ ਫਰਜ਼ ਬਣਦਾ ਆ, ਹਨਾ ਵੀਰ ਜੀ?
ਹਾਂ, ਬਿਲਕੁਲ ਜੀ, ਬਿਲਕੁਲ। ਅਸੀਂ ਪੈਸੇ ਲਾਏ, ਉਹਨਾਂ ਵੀ ਪੈਸੇ ਲਾਉਣੇ ਆ।
ਬਿਲਕੁਲ ਬਿਲਕੁਲ ਜੀ। ਬਾਕੀ ਸਾਰੇ ਵੀਰਾਂ ਨੂੰ ਇਹੋ ਬੇਨਤੀ ਹੈ ਕਿ ਵੀਰ ਜੀ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰਿਓ, ਲਾਈਕ ਕਰੋ, ਸ਼ੇਅਰ ਕਰੋ, ਜੋ ਨਵੀਂ ਤੋਂ ਨਵੀਂ ਵੀਡੀਓ ਲਿਆ ਕੇ ਤੁਹਾਨੂੰ ਵਿਖਾਲੀ ਜਾਵੇ ਜੀ। ਸਤਿ ਸ਼੍ਰੀ ਅਕਾਲ ਵੀਰ ਜੀ।